ਡੀਜੀਪੀ ਹਰਿਆਣਾ ਦੇ ਵੱਲੋਂ ਪੰਜਾਬ ਦੇ ਡੀਜੀਪੀ ਨੂੰ ਇੱਕ ਚਿੱਠੀ ਲਿਖੀ ਗਈ ਸੀ, ਜਿਸ ਤੋਂ ਬਾਅਦ ਹੁਣ ਡੀਜੀਪੀ ਪੰਜਾਬ ਦੇ ਵੱਲੋਂ ਜਿਹੜੇ ਸਖਤ ਨਿਰਦੇਸ਼ ਜਾਰੀ ਕੀਤੇ ਗਏ ਨੇ ਔਰ ਇਹ ਚੀਜ਼ ਕਹੀ ਗਈ ਹੈ ਕਿ ਜਿਹੜੇ ਬਾਰਡਰ ਨੇ, ਚਾਹੇ ਉਹ ਖਨੌਰੀ ਹੈ ਚਾਹੇ ਸ਼ੰਭੂ ਹੈ, ਉੱਥੇ ਜੇਸੀਬੀ, ਪੋਕਲੇਨ, ਟਿੱਪਰ, ਹਾਈਡਰਾ ਦੀ ਮੂਵਮੈਂਟ ਤੇ ਰੋਕ ਦੀ ਗੱਲ ਕਹੀ ਗਈ ਹੈ। ਤਮਾਮ ਸੀਪੀਜ਼ ਨੂੰ ਅਤੇ ਐਸਐਸਪੀ ਜਿਹੜੇ ਜ਼ਿਲ੍ਹਿਆਂ ਦੇ ਨੇ, ਸੰਬੰਧਿਤ ਜਿਹੜੇ ਅਧਿਕਾਰੀ ਪੈਂਦੇ ਨੇ, ਉਹਨਾਂ ਨੂੰ ਇਸ ਤਰ੍ਹਾਂ ਦੇ ਨਿਰਦੇਸ਼ ਜਾਰੀ ਕਰ ਦਿੱਤੇ ਗਏ ਨੇ। ਔਰ ਇਸ ਦੇ ਨਾਲ ਹੀ ਗ੍ਰਹਿ ਮੰਤਰਾਲੇ ਦੇ ਵੱਲੋਂ ਵੀ ਕਾਨੂੰਨ ਵਿਵਸਥਾ ਨੂੰ ਲੈ ਕੇ ਚਿੰਤਾ ਦਾ ਪ੍ਰਗਟਾਵਾ ਕੀਤਾ ਗਿਆ ਔਰ ਇਹ ਚੀਜ਼ ਕਹੀ ਗਈ ਹੈ ਮੁੱਖ ਸਕੱਤਰ ਨੂੰ ਕਿ ਪੰਜਾਬ ਦੇ ਵਿੱਚ ਅਮਨ ਕਾਨੂੰਨ ਦੀ ਸਥਿਤੀ ਨੂੰ ਬਰਕਰਾਰ ਰੱਖਣ ਦੇ ਲਈ ਵਿਸ਼ੇਸ਼ ਤੌਰ ਤੇ ਨਿਗਰਾਨੀ ਰੱਖੀ ਜਾਵੇ। ਔਰ ਇਸ ਤੋਂ ਇਲਾਵਾ ਪੰਜਾਬ 'ਚ ਅਰਥ ਮੂਵਿੰਗ ਮਸ਼ੀਨਾਂ ਦੀ ਮੂਵਮੈਂਟ ਤੇ ਰੋਕ ਲਗਾ ਦਿੱਤੀ ਗਈ ਹੈ। ਸਰਲ ਭਾਸ਼ਾ ਦੇ ਵਿੱਚ ਕਹੀਏ, ਡਿਗਿੰਗ ਵਗੈਰਾ ਦੇ ਵਿੱਚ ਜਿਹੜੀਆਂ ਕੰਮ ਆਉਂਦੀਆਂ ਨੇ, ਜਾਂ ਫਿਰ ਜਿਹੜੀ ਤੁਸੀਂ ਕੱਲ੍ਹ ਇੱਕ ਬਹੁਤ ਜ਼ਿਆਦਾ ਵੀਡੀਓ ਵਾਇਰਲ ਹੋਈ ਸੀ, ਵੱਡੀ ਜਿਹੜੀ ਪ੍ਰੋਕਲੇਨ ਦੇ ਉੱਤੇ ਤਿਆਰ ਕੀਤੀ ਗਈ ਜਿਹੜੀ ਜੇਸੀਬੀ ਮਸ਼ੀਨ ਸੀ, ਤਾਂ ਇਸ ਤਰ੍ਹਾਂ ਦੀਆਂ ਮਸ਼ੀਨਾਂ ਦੀ ਜਿਹੜੀ ਮੂਵਮੈਂਟ ਦੇ ਉੱਤੇ ਰੋਕ ਲਗਾਈ ਗਈ ਹੈ। ਪੱਤਰਕਾਰਾਂ ਨੂੰ ਵੀ ਇੱਕ ਕਿਲੋਮੀਟਰ ਦੂਰ ਰੱਖਿਆ ਜਾਵੇ, ਇਸ ਤਰ੍ਹਾਂ ਦੀ ਗੱਲ ਵੀ ਕਹੀ ਜਾ ਰਹੀ ਹੈ ਕਿ ਜਿਹੜਾ ਮੇਨ ਜਿਹੜੇ ਉੱਥੇ ਬਾਰਡਰ ਬਣਾਏ ਗਏ ਨੇ ਜਾਂ ਜਿਹੜੀਆਂ ਸਰਹੱਦਾਂ ਨੇ, ਉਹਨਾਂ ਤੋਂ ਪੱਤਰਕਾਰਾਂ ਨੂੰ ਵੀ ਇੱਕ ਕਿਲੋਮੀਟਰ ਦੂਰ ਰੱਖਣ ਦੀ ਗੱਲ ਆਖੀ ਗਈ ਹੈ। ਹਰਿਆਣਾ ਪੁਲਿਸ ਵੀ ਅਲਰਟ ਤੇ ਰਹੇਗੀ। ਅਰਥ ਮੂਵਿੰਗ ਮਸ਼ੀਨਾਂ ਦੀ ਮੂਵਮੈਂਟ ਤੇ ਰੋਕ ਦੀ ਗੱਲ ਆਖ ਦਿੱਤੀ ਗਈ ਹੈ। ਹਰਿਆਣਾ ਦੇ ਡੀਜੀਪੀ ਨੇ ਪੰਜਾਬ ਦੇ ਡੀਜੀਪੀ ਨੂੰ ਬਕਾਇਦਾ ਚਿੱਠੀ ਲਿਖੀ ਹੈ ਔਰ ਉਧਰ ਕਿਸਾਨ ਜਿਹੜੇ ਆਗੂ ਨੇ, ਉਹਨਾਂ ਦੇ ਵੱਲੋਂ ਵੀ ਇੱਕ ਸਵੇਰੇ ਸਵੇਰੇ ਪੀਸੀ ਕੀਤੀ ਗਈ ਹੈ ਔਰ ਇਹ ਗੱਲ ਕਹੀ ਗਈ ਹੈ ਕਿ ਸਾਨੂੰ ਸ਼ਾਂਤੀਪੂਰਵਕ ਤਰੀਕੇ ਦੇ ਨਾਲ ਦਿੱਲੀ ਵੱਲ ਵਧਣ ਦਿੱਤਾ ਜਾਵੇ, ਅਸੀਂ ਵੀ ਸ਼ਾਂਤੀ ਚਾਹੁੰਦੇ ਹਾਂ। ਤਾਂ ਨਾਲ ਦੀ ਨਾਲ ਦੱਸ ਦਈਏ ਇੱਕ ਵਾਰ ਫਿਰ ਤੋਂ ਕਿ ਡੀਜੀਪੀ ਹਰਿਆਣਾ ਦੇ ਵੱਲੋਂ ਚਿੱਠੀ ਲਿਖੀ ਗਈ ਸੀ, ਜਿਸ ਤੋਂ ਬਾਅਦ ਡੀਜੀਪੀ ਪੰਜਾਬ ਹੋਰਾਂ ਦੇ ਵੱਲੋਂ ਜਿਹੜੇ ਅਧਿਕਾਰੀਆਂ ਨੂੰ ਆਦੇਸ਼ ਜਾਰੀ ਕੀਤੇ ਗਏ ਨੇ। ਹਰਿਆਣਾ ਦੀ ਮੰਗ ਤੇ ਇਹ ਆਦੇਸ਼ ਜਿਹੜੇ ਨੇ ਜਾਰੀ ਕੀਤੇ ਗਏ ਨੇ। ਤਾਂ ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਵੱਡੀਆਂ ਜਿਹੜੀਆਂ ਅਰਥ ਮੂਵਿੰਗ ਮਸ਼ੀਨਾਂ ਨੇ, ਪੁਲਿਸ ਨੂੰ ਨਾਕੇ ਤੇ ਪੈਟਰੋਲਿੰਗ ਵਧਾਉਣ ਦੇ ਲਈ ਵੀ ਡੀਜੀਪੀ ਪੰਜਾਬ ਦੇ ਵੱਲੋਂ ਕਿਹਾ ਗਿਆ, ਕਿਉਂਕਿ ਲਗਾਤਾਰ ਇਸ ਤਰ੍ਹਾਂ ਦੀ ਗੱਲ ਕਹੀ ਜਾ ਰਹੀ ਸੀ ਕਿ ਪੰਜਾਬ ਪੁਲਿਸ ਨੂੰ ਇਸ ਸੰਬੰਧ ਦੇ ਵਿੱਚ ਜਿਹੜਾ ਸਖਤੀ ਕਰਨੀ ਚਾਹੀਦੀ ਹੈ। ਤਾਂ ਲਗਾਤਾਰ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ, ਹੈਵੀ ਮਸ਼ੀਨਾਂ ਨੂੰ ਸ਼ੰਭੂ ਤੇ ਖਨੌਰੀ ਵੱਲ ਜਾਣ ਤੋਂ ਰੋਕਣ ਦੇ ਲਈ ਡੀਜੀਪੀ ਦੇ ਵੱਲੋਂ ਇਸ ਤਰ੍ਹਾਂ ਦੇ ਜਿਹੜੇ ਆਦੇਸ਼ ਦਿੱਤੇ ਗਏ ਨੇ। ਦਿੱਲੀ ਕੂਚ ਦੀ ਕਾਲ ਹੈ ਕਿਸਾਨਾਂ ਦੇ ਵੱਲੋਂ ਅੱਜ। ਤਾਂ ਪੰਜਾਬ 'ਚ ਅਰਥ ਮੂਵਿੰਗ ਮਸ਼ੀਨਾਂ ਦੀ ਮੂਵਮੈਂਟ ਤੇ ਰੋਕ ਜਿਹੜੀ ਹੈ ਲਗਾਈ ਗਈ ਹੈ, ਰੋਕ ਦੀ ਗੱਲ ਕਹੀ ਗਈ ਹੈ। ਤਾਂ ਇਸ ਵੇਲੇ ਦੀ ਇੱਕ ਵੱਡੀ ਅਪਡੇਟ ਦੇ ਰਿਹਾ, ਹਰਿਆਣਾ ਦੇ ਡੀਜੀਪੀ ਨੇ ਪੰਜਾਬ ਦੇ ਡੀਜੀਪੀ ਨੂੰ ਬਕਾਇਦਾ ਚਿੱਠੀ ਲਿਖੀ ਸੀ, ਪੰਜਾਬ 'ਚ ਅਰਥ ਮੂਵਿੰਗ ਮਸ਼ੀਨਾਂ ਦੀ ਮੂਵਮੈਂਟ ਤੇ ਰੋਕ ਹੈ। ਤਾਂ ਤੁਸੀਂ ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ ਵੱਡੇ ਪੱਧਰ ਦੇ ਉੱਤੇ, ਕਿਉਂਕਿ ਲਗਾਤਾਰ ਕਿਸਾਨਾਂ ਦੇ ਵੱਲੋਂ ਇਹ ਚੀਜ਼ ਕਹੀ ਜਾ ਰਹੀ ਸੀ ਕਿ ਅਸੀਂ ਆਪਣੇ ਪੱਧਰ ਦੇ ਉੱਤੇ ਮਸ਼ੀਨਾਂ ਇਸ ਤਰ੍ਹਾਂ ਦੀਆਂ ਜਿਹੜੀਆਂ ਨੇ ਉਹ ਤਿਆਰ ਕਰਵਾ ਰਹੇ ਹਾਂ, ਜਿਸ ਦੇ ਨਾਲ ਅੱਗੇ ਵਧਿਆ ਜਾ ਸਕੇ। ਤਾਂ ਡੀਜੀਪੀ ਪੰਜਾਬ ਦੇ ਵੱਲੋਂ ਸੀਪੀਜ਼ ਨੂੰ ਅਤੇ ਜਿਹੜੇ ਐਸਐਸਪੀ ਨੇ ਸੰਬੰਧਿਤ ਜ਼ਿਲ੍ਹਿਆਂ ਦੇ ਜਾਂ ਸੰਬੰਧਿਤ ਇਲਾਕੇ ਜਿਨ੍ਹਾਂ ਦੇ ਦੇਖ ਰੇਖ ਦੇ ਵਿੱਚ ਪੈਂਦੇ ਨੇ, ਤਾਂ ਉਹਨਾਂ ਨੂੰ ਸਾਫ਼ ਤੌਰ ਤੇ ਇਸ ਤਰ੍ਹਾਂ ਦੇ ਨਿਰਦੇਸ਼ ਦੇ ਦਿੱਤੇ ਗਏ ਨੇ। ਹਾਲਾਂਕਿ ਕਿਸਾਨ ਦੂਜੇ ਪਾਸੇ ਲਗਾਤਾਰ ਕਹਿ ਰਹੇ ਨੇ ਕਿ ਅਸੀਂ ਦਿੱਲੀ ਪਹੁੰਚਣਾ ਚਾਹੁੰਦੇ ਹਾਂ, ਸਾਨੂੰ ਸਾਨੂੰ ਸ਼ਾਂਤਮਈ ਤਰੀਕੇ ਦੇ ਨਾਲ ਦਿੱਲੀ ਪਹੁੰਚਣ ਦਿੱਤਾ ਜਾਵੇ, ਬੈਰੀਗੇਟਸ ਹਟਾ ਕੇ ਸਾਨੂੰ ਦਿੱਲੀ ਜਾਣ ਦਿੱਤਾ ਜਾਵੇ ਤਾਂ ਜੋ ਕਿਸੇ ਤਰ੍ਹਾਂ ਦੀ ਕੋਈ ਟਕਰਾਅ ਵਾਲੀ ਸਥਿਤੀ ਨਾ ਬਣੇ। ਦਿੱਲੀ ਕੂਚ ਤੋਂ ਪਹਿਲਾਂ ਇਹ ਵੱਡਾ ਜਿਹੜਾ ਬਿਆਨ ਹੈ ਕਿਸਾਨਾਂ ਦਾ, ਉਹ ਸਾਹਮਣੇ ਆਇਆ। ਸਾਡੀ ਕੋਸ਼ਿਸ਼ ਇਹੀ ਹੈ, ਕਿਸਾਨ ਕਹਿ ਰਹੇ ਨੇ, ਆਗੂ ਕਹਿ ਰਹੇ ਨੇ ਕਿ ਅਸੀਂ ਦਿੱਲੀ ਜਾਈਏ, ਨਾਕਾ ਖੋਲ੍ਹ ਕੇ ਸਾਨੂੰ ਸ਼ਾਂਤਪੂਰਵਕ ਤਰੀਕੇ ਦੇ ਨਾਲ ਅੱਗੇ ਵਧਣ ਦਿੱਤਾ ਜਾਵੇ। ਹਾਲਾਂਕਿ ਦੂਜੇ ਪਾਸੇ ਜੇਕਰ ਗੱਲ ਕੀਤੀ ਜਾਵੇ, ਕਿਉਂਕਿ ਇੱਕ ਵੱਡਾ ਜਿਹੜਾ ਮੰਨਿਆ ਜਾ ਰਿਹਾ ਸੀ ਪੱਖ ਕਿ ਜਿਹੜੀਆਂ ਇਹ ਵੱਡੀਆਂ ਜਿਹੜੀ ਜੇਸੀਬੀ ਮਸ਼ੀਨਾਂ ਨੇ, ਤਾਂ ਇਹਨਾਂ ਦੇ ਨਾਲ ਕਿਸਾਨਾਂ ਨੂੰ ਕਾਫੀ ਜਿਹੜੀ ਆਸਾਨੀ ਹੋ ਸਕਦੀ ਹੈ ਜਦੋਂ ਉਹਨਾਂ ਨੇ ਦਿੱਲੀ ਵੱਲ ਵਧਣਾ ਹੈ, ਤਾਂ ਉਸ ਤੋਂ ਪਹਿਲਾਂ ਇੱਕ ਬੇਹੱਦ ਵੱਡੀ ਅਪਡੇਟ, ਰੋਕ ਲਗਾ ਦਿੱਤੀ ਗਈ ਹੈ। ਪ੍ਰੋਕਲੇਨ ਜੇਸੀਬੀ ਮਸ਼ੀਨ ਜਾਂ ਫਿਰ ਹਾਈਡਰਾ, ਜਿੰਨੇ ਜਿੰਨੇ ਵੀ ਤੁਸੀਂ ਨਾਮ ਲੈ ਸਕਦੇ ਹੋ ਜਿਹੜੇ ਜਿਹੜੀਆਂ ਅਰਥ ਮੂਵਿੰਗ ਮਸ਼ੀਨਾਂ ਦੀ ਕੈਟਾਗਰੀ ਦੇ ਵਿੱਚ ਆ ਜਾਂਦੀਆਂ ਨੇ, ਤਾਂ ਇੱਕ ਵੱਡੀ ਅਪਡੇਟ ਹੈ, ਪੰਜਾਬ 'ਚ ਅਰਥ ਮੂਵਿੰਗ ਮਸ਼ੀਨਾਂ ਦੀ ਮੂਵਮੈਂਟ ਤੇ ਫਿਲਹਾਲ ਰੋਕ ਲਗਾ ਦਿੱਤੀ ਗਈ ਹੈ। ਨਾਲ ਦੀ ਨਾਲ ਤੁਹਾਨੂੰ ਉਹ ਚਿੱਠੀ ਵੀ ਦਿਖਾ ਰਹੇ ਹਾਂ ਜਿਹੜੀ ਖਾਸ ਤੌਰ ਤੇ ਡੀਜੀਪੀ ਪੰਜਾਬ ਦੇ ਵੱਲੋਂ ਸੀਪੀਜ਼ ਨੂੰ ਅਤੇ ਐਸਐਸਪੀਜ਼ ਨੂੰ ਲਿਖੀ ਗਈ ਹੈ। ਦਿੱਲੀ ਕੂਚ ਦੀ ਅੱਜ ਕਾਲ ਹੈ, ਵੱਡੀ ਕਾਲ, ਬੇਹੱਦ ਵੱਡਾ ਦਿਨ। ਲਗਾਤਾਰ Daily Post Punjabi ਤੁਹਾਨੂੰ ਅਪਡੇਟ ਦੇ ਰਿਹਾ ਪਲ ਪਲ ਦੀ। Shambhu border ਦੀ ਗੱਲ ਕੀਤੀ ਜਾਵੇ, ਚਾਹੇ ਖਨੌਰੀ ਦੀ ਗੱਲ ਕੀਤੀ ਜਾਵੇ, ਤਾਂ ਹਰ ਕਿਤੇ ਡੇਲੀ ਪੋਸਟ ਦੀਆਂ ਟੀਮਾਂ ਨੇ। ਔਰ ਖਾਸ ਤੌਰ ਤੇ ਇੱਕ ਚੀਜ਼ ਇਹ ਵੀ ਤੁਹਾਨੂੰ ਦੱਸ ਦਈਏ ਕਿ ਪੱਤਰਕਾਰਾਂ ਦੇ ਲਈ ਵੀ ਇੱਕ ਨਿਰਦੇਸ਼ ਹੈ ਕਿ ਪੱਤਰਕਾਰਾਂ ਨੂੰ ਇੱਕ ਕਿਲੋਮੀਟਰ ਦੂਰ ਮੇਨ ਜਿਹੜਾ ਜਿੱਥੋਂ ਕੂਚ ਕਰਨਾ ਉਸ ਜਗ੍ਹਾ ਤੋਂ ਦੂਰ ਰੱਖਿਆ ਜਾਵੇ। ਤਾਂ ਹਾਲਾਂਕਿ ਇਹ ਚੀਜ਼ ਸੁਨਿਸ਼ਚਿਤ ਕੀਤੀ ਜਾ ਰਹੀ ਹੈ ਕਿ ਹਰ ਤਰੀਕੇ ਦੇ ਨਾਲ ਸ਼ਾਂਤੀ ਬਣਾਈ ਰੱਖੀ ਜਾਵੇ। ਔਰ ਉਧਰ ਸ਼ੰਭੂ ਤੇ ਖਨੌਰੀ ਬਾਰਡਰ ਦੇ ਉੱਤੇ ਵੱਡਾ ਜਿਹੜਾ ਇਕੱਠ ਜ਼ਰੂਰ ਹੈ ਕਿਸਾਨਾਂ ਦਾ, ਦੋਵਾਂ ਬਾਰਡਰਾਂ ਤੇ ਭਾਰੀ ਫੋਰਸ ਤਾਇਨਾਤ ਹੈ।